ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਣੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਠੀਕ ਠਾਕ, ਵਧੀਆ ਜੀ।
ਠੀਕ ਆ। ਨਾਂ ਤੇ ਨੰਬਰ ਦੱਸ ਦੀ ਬਈ ਆਪਣਾ।
ਨਾਂ ਹਰਜਿੰਦਰ ਸਿੰਘ, ਨੰਬਰ 9463781302।
ਠੀਕ ਆ।
ਪਿੰਡ ਆਨੰਦਗੜ੍ਹ, ਤਹਿਸੀਲ ਲੱਖੇ ਵਾਲੀ ਮੰਡੀ, ਜ਼ਿਲ੍ਹਾ ਮੁਕਤਸਰ ਸਾਹਿਬ ਜੀ।
ਠੀਕ ਆ। ਕਿੰਨੇ ਨਾਗ ਆ ਬਾਈ ਅੱਜ ਆਪਣੇ ਕੋਲੇ?
ਦੋ ਨਗ ਆ ਜੀ।
ਦੋ ਨਾਗ, ਠੀਕ ਆ। ਜਰਸੀ ਦੀ ਗੱਲ ਕਰ ਲਈਏ ਬਈ, ਕਿੰਨਵਾਂ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਹੈ ਸਹੀ।
ਤੀਜਾ ਸੂਆ ਸੂਈ ਆ।
ਹਾਂਜੀ।
ਠੀਕ ਆ। ਦੂਜੇ ਸੂਏ ਬਾਈ ਕੋਈ ਦੁੱਧ ਦਾ ਪਤਾ ਹੋਵੇ?
20 ਲੀਟਰ ਦੁੱਧ ਦਿੱਤਾ ਜੀ ਇਹਨੇ ਦੂਜੇ ਸੂਏ।
ਐਤੀ ਹੁਣ ਇਸ ਵਕਤ ਕਿੰਨੇ ਦੁੱਧ ਤੇ?
ਹੁਣ ਥੱਲੇ ਬੋਲਾ 15 ਕਿਲੋ ਹੈਗਾ ਜੀ।
15 ਕਿਲੋ ਬੋਲਾ।
ਹਾਂਜੀ।
ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਸੂਈ ਨੂੰ ਹੋ ਗਿਆ 8 ਦਿਨ ਜੀ।
ਠੀਕ ਆ, 8 ਦਿਨ ਹੋ ਗਏ।
ਹਾਂਜੀ।
ਹੁਣ 15 ਕਿਲੋ ਚਵਾ ਦਿਆਂਗੇ ਬਾਈ?
ਹਾਂਜੀ, ਪੱਕਾ ਤਿਆਰ ਹੈ ਜੀ।
ਠੀਕ ਆ। ਜੇਰ ਜੂਰ ਨੂੰ ਓਕੇ ਆ ਬਾਈ?
ਓਕੇ ਜੀ, ਓਕੇ ਜਾਓ।
ਠੀਕ ਆ। ਲਓ ਬਈ, ਚਿੱਟੇ ਰੰਗ ਦੇ ਵਿੱਚ ਜੇ ਗੱਲ ਕਰੀਏ ਨਾ ਦੋਸਤੋ, ਫਿੱਕਾ ਜਿਹਾ ਚਿੱਟਾ ਰੰਗ ਆ, ਕਰੀਮ ਜੇ ਚ ਤੇ ਜਰਸੀ ਆ ਦੋਸਤੋ, ਪੰਜਾਬ ਵਾਲੀ ਜਿੱਡਾ ਕੱਦ ਆ ਦੋਸਤੋ, ਸੋਹਣਾ ਕੱਦ ਕਾਠ ਆ। ਹਵਾਨੇ ਦੀ ਜੱਜਮੈਂਟ ਤੁਹਾਨੂੰ ਨੇੜੇ ਹੋ ਕੇ ਕਰਾ ਦਿੰਨੇ ਆ। ਤੀਜਾ ਸੂਆ ਬਾਈਆਂ ਦਾ ਸੂਈ ਆ ਤੇ 20 ਲੀਟਰ ਦਾ ਦੂਜੇ ਸੂਏ ਦੁੱਧ ਰਿਕਾਰਡ ਰਿਹਾ। ਇੱਕ ਹਫਤਾ ਹੋ ਗਿਆ ਸੂਈ ਨੂੰ। ਥਣਾਂ ਨੂੰ ਜੱਜਮੈਂਟ ਲਾ ਸਕਦੇ ਆ। ਸੋਹਣਾ ਹੱਥੀ ਚਵਾਈ ਵਾਲਾ ਥਣ ਲੱਗਿਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ, ਵੇਖ ਸਕਦੇ ਆ। ਸੁਬਾਹ ਬਾਈ ਕਿੰਨੇ ਕੁ ਵਜੇ ਚਵਾਈ ਕੀਤੀ ਆਪਾਂ?
ਸੁਬਾਹ 6, 6:30 ਜੀ।
6, 6:30।
ਹਾਂਜੀ।
ਠੀਕ ਆ। ਲਓ ਵੀ ਹੁਣ ਦਾ ਵੀ ਤੁਹਾਨੂੰ ਟਾਈਮ ਜਿਹੜਾ ਆਪਾਂ ਦੱਸ ਦਿੰਨੇ। ਕੀ ਟਾਈਮ ਹੋ ਗਿਆ ਬਈ? ਮਾੜਾ ਜਿਹਾ ਨਿਗਾਹ ਮਾਰੀ ਮੋਬਾਈਲ ਤੇ ਤੁਹਾਨੂੰ ਟਾਈਮ ਵਿਖਾ ਹੀ ਦੇਈ ਮਾੜਾ ਜਿਹਾ, ਤਸੱਲੀ ਹੋ ਜਾਂਦੀ।
ਹੁਣ 6:10 ਹੋ ਗਈ।
6:10 ਦਾ ਟਾਈਮ ਆ ਤੇ ਸਵੇਰ ਵੀ 6 ਵਜੇ ਦੇ ਲਗਭਗ ਬਾਈਆਂ ਦਾ ਚਵਾਈ ਹੋਈ ਆ। ਤੇ ਮਗਰ ਵੱਛਾ ਬਾਈ?
ਮਗਰ ਵੱਛਾ ਜੀ।
ਠੀਕ ਆ। ਤੋਰ ਕੇ ਵਿਖਾ ਦਈਏ ਬਈ ਇੱਕ ਵਾਰੀ।
ਹਾਂਜੀ।
ਲਓ ਵੀ 6:10 ਦਾ ਟਾਈਮ ਆ, ਸਵੇਰ 6 ਵਜੇ ਦੇ ਲਗਭਗ ਚਵਾਈ ਹੋਈ ਆ। ਉਸ ਢੰਗ ਨਾਲ ਦੀ ਜੱਜਮੈਂਟ ਕਰਿਓ ਜੀ।
ਸੀਲ ਠੰਡੀ ਹੈ, ਚੋਈ ਚੋਈ ਦੀ ਬਹੁਤ ਜ਼ਿਆਦਾ ਸਾਫ਼ ਹੈ ਜੀ।
ਠੀਕ ਆ।
ਕੋਈ ਥਾਂ ਕੋਈ ਥਾਂ ਥੋੜੀ ਗਾਰੰਟੀ ਆਪਣੀ, ਕੋਈ ਆਨਲਾਈਨ ਵੀ ਮੰਗਾਉਂਦਾ ਤਾਂ ਵੀ ਗਾਰੰਟੀ ਹੈ ਆਪਣੀ।
ਲਓ ਜੀ, ਬਾਈਆਂ ਦਾ ਭਾਵਾਂ ਦੀ ਬਾਈਆਂ ਦਾ ਆਪਣੇ ਤੋਂ ਐਂ ਮੰਗਾ ਲੇ ਕੋਈ ਤਾਂ ਵੀ ਦੋਸਤੋ ਬਾਈਆਂ ਦਾ ਆਪਣੀ ਫੁੱਲ ਗਾਰੰਟੀ ਹੋਊਗੀ। ਬਾਕੀ ਫਿਰ ਵੀ ਜਿਹੜੇ ਵੀਰ ਨੇ ਤਸੱਲੀ ਕਰਨੀ ਹੈ, ਤੁਸੀਂ ਇੱਥੇ ਆ ਕੇ ਆਪਦੀ ਪਹੁੰਚ ਕੇ ਤਸੱਲੀ ਕਰ ਸਕਦੇ ਆ, ਵੇਖ ਸਕਦੇ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਜਿਵੇਂ ਜਿਵੇਂ ਸੇਵਾ ਸੰਭਾਲ ਹੋਊਗੀ, ਦੁੱਧ ਨੇ ਬਾਈ ਦੀ ਗੱਲ ਸਹੀ ਆ, 20 ਲੀਟਰ ਦੇ ਲਗਭਗ ਇਹਨੇ ਪਾ ਦੇਣਾ, ਕਿਉਂਕਿ ਹਵਾਨੇ ਤੋਂ ਜੱਜਮੈਂਟ ਹੁੰਦੀ ਆ। ਬੱਚਾ ਤੁਹਾਨੂੰ ਵਿਖਾ ਦਿੰਦੇ ਆ। ਬੱਚਾ ਆਹ ਬੱਚਾ ਇਹਦਾ ਮਗਰ ਵੇਖ ਸਕਦੇ ਆ, ਜਰਸੀ। ਬਈ ਇਹਦਾ ਰੇਟ ਕੀ ਕਰਾਂਗੇ?
ਰੇਟ ਦਾ ਬੜਾ ਲੰਮਾ ਚੌੜਾ ਨਹੀਂ ਕਰਨਾ, 70,000 ਰੁਪਏ ਕਰਨਾ ਵੈਸੇ।
ਠੀਕ ਆ, ਲੈਣ ਦੇਣ ਜੇ ਵਾਲਾ ਕੰਮ ਹੀ ਆ।
ਮਾਨਤਾਨ ਥੋੜਾ ਬਹੁਤਾ ਹੀ ਹੋਊਗਾ। ਹਾਂਜੀ।
ਲਓ ਬਈ ਰੇਟ 70,000 ਰੁਪਿਆ, ਥੋੜਾ ਬਹੁਤਾ ਮਾਨਤਾਨ ਹੋਊਗਾ ਬਾਈਆਂ ਦਾ, ਬਾਹਲਾ ਫਰਕ ਨਹੀਂ ਆਪਣਾ ਰਹਿਣਾਗਾ, ਕਿਉਂਕਿ ਰੇਟ ਅੱਗੇ ਵੀ ਬਾਈ ਦੇ ਘਰੋਂ ਵੀਡੀਓ ਕਵਰ ਕਰੀ ਦੀਆਂ, ਜਾਇਜ਼ ਹੀ ਹੁੰਦੇ ਆ। ਇਹਦਾ ਰੇਟ 70,000। 2 ਨੰਬਰ ਵੈੜ ਦੀ ਗੱਲ ਕਰ ਲਈਏ ਬਾਈ।
ਹਾਂਜੀ, ਇਹ ਵੀ ਤੀਜਾ ਸੂਆ ਸੂਣਾ ਜੀ ਇਹਨੇ।
ਇਹਨੇ ਵੀ ਤੀਜਾ ਸੂਆ ਸੂਣਾ।
ਹਾਂਜੀ।
ਠੀਕ ਆ, ਇਹਦੀ ਕੋਈ ਦੁੱਧ ਕਪੈਸਿਟੀ ਦਾ ਪਤਾ ਹੋਵੇ ਬਈ?
ਇਹਦੀ ਤਾਂ ਮਾਲਕਾਂ ਨੇ ਤਾਂ ਦੱਸਿਆ ਜੀ 30 ਲੀਟਰ ਦਿੱਤਾ ਜੀ, ਆਪਾਂ 25 ਦੀ ਕਹਿ ਕੇ ਦਿੰਦੇ ਹਾਂ, 25 ਕਿਲੋ ਦੇਊ ਆਰਾਮ ਨਾਲ।
ਠੀਕ ਹੈ, ਯਾਨੀ ਕਿ 25 ਲੀਟਰ ਦੀ ਆਪਾਂ ਗਾਰੰਟੀ ਲੈ ਲਾਂਗੇ।
ਹਾਂਜੀ ਹਾਂਜੀ।
ਠੀਕ ਆ, ਤੀਜਾ ਸੂਆ ਸੂਣਾ ਬਈ, ਤੇ ਦਿਨ ਕਿੰਨੇ ਲੈ ਜੂ ਬਈ?
ਹਾਂਜੀ, ਦਿਨ 6-7 ਲੈ ਜੂਗੀ, ਤਿਆਰੀਆਂ ਜੀ ਤਾਂ।
6-7 ਲੈ ਜੂ।
ਹਾਂਜੀ।
ਠੀਕ ਆ, ਲਓ ਵੀ ਬਿਲਕੁਲ ਤਿਆਰੀਆਂ ਜੀ ਚ ਹੀ ਆ ਬਾਈਆਂ ਦਾ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ, ਥਣਾਂ ਦਾ ਸਾਈਜ਼ ਵਿਖਾਈਏ ਨਾ ਦੋਸਤੋ, ਬਹੁਤ ਸੋਹਣਾ, ਸੋਹਣੇ ਕੱਦ ਕਾਠ ਦੇ ਵਿੱਚ ਆ, ਕ੍ਰਾਸ ਅੰਗ ਦੇ ਵਿੱਚ ਹੈਗੀ ਹੈ ਦੋਸਤੋ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾਉਣੇ ਆ। ਥਣ ਬਹੁਤ ਸੋਹਣਾ ਲੱਗਿਆ ਤੇ ਕੱਦ ਕਾਠ ਪੂਰਾ ਵੱਡਾ ਦੋਸਤੋ, ਵੇਖ ਸਕਦੇ ਆ। ਗੈਪ ਬਹੁਤ ਸੋਹਣਾ, ਗੈਪ ਦੇ ਉੱਤੇ ਥਣ ਆ ਤੇ ਹੱਥੀ ਚਵਾਈ ਵਾਲਾ ਥਣ ਲੱਗਿਆ ਦੋਸਤੋ। ਗੈਪ ਗੂਬ ਬਹੁਤ ਚੰਗਾ, ਮੋਟਾ ਮੋਟਾ ਥਣ ਆ, ਚਾਰੇ ਥਣਾਂ ਦਾ ਸੇਮ ਸਾਈਜ਼ ਆ ਦੋਸਤੋ। ਬਾਕੀ ਸੀਲ ਸਾਊ ਦੀ ਗੱਲ ਕਰੀਏ, ਸੀਲ ਸਾਊ ਬਹੁਤ ਆ, ਵੇਖ ਸਕਦੇ ਆ। ਬਹੁਤ ਸੋਹਣਾ ਖੁੱਲਾ ਹਵਾਨਾ ਤਿਆਰ ਕੀਤਾ, ਮਗਰਲੇ ਪਾਸੋਂ ਵੀ ਜੱਜਮੈਂਟ ਹੋ ਜਾਣੀ ਹੈ ਤੁਹਾਨੂੰ, ਦੇਖ ਸਕਦੇ ਆ। ਬਿਲਕੁਲ ਸਾਫ ਸੁਥਰਾ, ਸੋਹਣੇ ਕੱਦ ਕਾਠ ਵਾਲੀ ਹੈ, ਕੋਈ ਛੋਟੀ ਨਹੀਂ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਦੇ ਆ। ਲੈ ਬਈ ਇੱਕ ਵਾਰੀ ਇਹਦਾ ਵੀ ਗੇੜਾ ਕਢਾ ਦੀ। ਪੂਰਾ ਵੱਡਾ ਹਵਾਨਾ ਤਿਆਰ ਕੀਤਾ ਹੋਇਆ। ਬਾਕੀ 5-7 ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਕਰਮ ਵਾਲੀ ਨੇ ਹੋਰ ਵੀ ਸੋਹਣਾ ਬਣਾ ਜਾਣਾ। ਤੀਜਾ ਸੂਆ ਇਹਨੇ ਸੂਣਾ। ਬਾਕੀ ਫੇਸ ਚੈੱਕ ਕਰ ਸਕਦੇ ਆ, ਕ੍ਰੋਸਪਨ ਹੈਗਾ। ਗਰਮੀ ਦੇ ਵਿੱਚ ਜੇ ਗੱਲ ਕਰੀਏ ਨਾ, ਸੋਹਣਾ ਦੁੱਧ ਪਿਆ ਜੂਗੀ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਵੱਡਾ ਢਾਂਚਾ ਦੇਖ ਸਕਦੇ ਆ। ਬਹੁਤ ਸੋਹਣਾ ਦੋਸਤੋ, ਤੁਰੀ ਜਾਂਦੀ ਤੋਂ ਹਵਾਨਾ ਤੁਹਾਨੂੰ ਅਨੁਮਾਨ ਹੋ ਜਾਣਾ ਵੀ 30 ਲੀਟਰ ਦੇ ਲਗਭਗ ਵਾਕਈ ਇਹਨੇ ਦੁੱਧ ਦਿੱਤਾ ਹੋਣਾ। ਸੋਹਣਾ ਹਵਾਨਾ ਤਿਆਰ ਕੀਤਾ ਬਾਈਆਂ ਦਾ। 25 ਲੀਟਰ ਦੀ ਆਪਾਂ ਗਾਰੰਟੀ ਲੈ ਲਾਂਗੇ, ਕੋਈ ਵੀਰ ਸੌਦਾ ਕਰਦਾ ਆਪਣੇ ਨਾਲ। ਤੇ ਬਾਈ ਇਹਦਾ ਹਰਜਿੰਦਰ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀ ਸੇਮ ਹੀ ਹੈ, 70,000 ਇਹਦਾ ਜੀ।
ਇਹਦਾ ਵੀ 70,000।
ਹਾਂਜੀ।
ਲਓ ਵੀ ਦੋਵਾਂ ਦਾ ਰੇਟ ਬਾਈਆਂ ਦਾ 70-70,000 ਰੁਪਏ ਹੀ ਆ। ਥੋੜਾ ਬਹੁਤਾ ਦੋਨਾਂ ਦੇ ਵਿੱਚੋਂ ਜੇ ਗੱਲ ਕਰੀਏ ਮਾਨਤਾਨ ਹੋ ਜੂ। ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ, ਕਿਉਂਕਿ ਬਾਈ ਦੇ ਜੇ ਘਰੋਂ ਕਾਫੀ ਆਪਾਂ ਵੀਡੀਓ ਕਵਰ ਕੀਤੀਆਂ, ਚੰਗੇ ਤਸੱਲੀ ਵਾਲੇ ਪਸ਼ੂ ਹੁੰਦੇ ਆ। ਬਾਈ ਜਿਹੜਾ ਵੀ ਪਸ਼ੂ ਵੇਚਦਾ ਗਾਰੰਟੀ ਕਰਕੇ ਵੇਚ ਦਿੰਦਾ, ਕਿਉਂਕਿ ਸਾਫ ਸੁਥਰਾ ਕੰਮ ਕਰਦਾ ਬਾਈ। ਤੇ ਜਿਹੜੇ ਭਰਾ ਨੇ ਦੋਸਤੋ ਕੋਈ ਵੀ ਨਗ ਖਰੀਦਣਾ ਹੋਵੇ, ਭਾਵੇਂ ਤੁਸੀਂ ਐਸੇ ਤਰ੍ਹਾਂ ਹੀ ਦੋਸਤੋ ਵੀਡੀਓ ਤੇ ਮੰਗਵਾ ਸਕਦੇ ਆ, ਕਿਉਂਕਿ ਆਪਣੇ ਵੱਲੋਂ ਵੀ ਫੁੱਲ ਗਾਰੰਟੀ ਹੋਊ, ਬਾਈ ਦਾ ਵਿਸ਼ਵਾਸ ਆ ਆਪਾਂ ਨੂੰ। ਤੇ ਪਿੰਡ ਹੈਗਾ ਦੋਸਤੋ ਆਨੰਦਗੜ੍ਹ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਨੇੜੇ ਲੱਖੇ ਵਾਲੀ ਮੰਡੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।